ਅੱਜ ਜੱਟ ਨੇ ਜੱਟੀ ਖੂਹ ਤੇ ਹੀ ਠੋਕਤੀ। ਗੱਲ ਇਦਾਂ ਹੋਈ ਕਿ ਮੈਂ ਜੱਟ ਨੂੰ ਚਲ ਗਈ ਰੋਟੀ ਫੜਾਉਣ, ਦੁਪਹਿਰਾ ਦਿਨ ਦਾ ਸੀਗਾ, ਕੋਈ ਬਾਹਰ ਬੂਰ ਵੀ ਨਹੀਂ ਹੈਗਾ ਸੀਗਾ, ਤੇ ਉੱਤੋਂ ਜੱਟੀ ਨੇ ਗੁਲਾਬੀ ਸੂਟ ਪਾਇਆ ਤੇ ਪਤਲਾ ਸੂਟ ਪਾਇਆ, ਉੱਤੋਂ ਗਰਮੀ, ਸੂਰਜਮੁਖੀ ਵੱਡਾ ਹੋਇਆ ਸੀਗਾ ਸਾਡੇ, ਤੇ ਸਾਡਾ ਖੂਹ ਹੈਗਾ ਵਿੱਚ, ਤੇ ਖੂਹ ਵੀ ਨਹੀਂ, ਉਹ ਇੱਕ ਮਤਲਬ ਚੜੀ ਜਿਹੀ ਬਣੀ ਆ ਤੇ ਇੱਕ ਛੋਟਾ ਜਿਹਾ ਸਾਡਾ ਇੱਕ ਕੋਠਾ ਜਿਹਾ ਆ। ਤੇ ਚਲ ਗਈ ਰੋਟੀ ਫੜਾਉਣ, ਚਲੋ ਅੰਦਰ ਬੈਠੇ ਖੂਹੀ ਦੇ ਤੇ ਰੋਟੀ ਰਾਟੀ ਬਹਿ ਕੇ ਖਾਣ ਲੱਗ ਪਏ, ਤੇ ਨਾਲੇ ਜੱਟ ਆਪਾਂ ਮੇਰੇ ਹੱਥੋਂ ਪਵਾ ਕੇ ਬੁਰਕੀਆਂ ਮੂੰਹ ਦੇ ਵਿੱਚ, ਤੇ ਨਾਲੇ ਕਦੀ ਮੇਰੇ ਥਣ ਤੇ ਹੱਥ ਫੇਰੀ ਜਾਵੇ ਤੇ ਕਦੀ ਮੇਰੀਆਂ ਪੱਟੀ ਜਾਵੇ ਥਣ ਦੀਆਂ ਡੂਡੀਆਂ। ਤੇ ਮੈਂ ਤਾਂ ਸਮਝ ਗਈ ਸੀ ਵੀ ਜੱਟ ਹੁਣ ਮੂਡ ਬਣਾਈ ਜਾਂਦਾ। ਚਲੋ ਰੋਟੀ ਰਾਟੀ ਖਾਧੀ, ਰੋਟੀ ਖਿਲਾਉਣ ਤੋਂ ਬਾਅਦ ਜੱਟ ਨੇ ਪੱਟਾਂ 'ਚ ਬਿਠਾ ਲਈ, ਤੇ ਪੱਟਾਂ 'ਚ ਬਿਠਾ ਕੇ ਲੱਗ ਗਿਆ ਸ਼ੁਰੂ, ਹੋ ਗਿਆ ਸ਼ੁਰੂ। ਹੌਲੀ ਹੌਲੀ ਪਹਿਲਾਂ ਚੁੰਨੀ ਲਾਹੀ, ਫਿਰ ਜੱਟ ਨੇ ਕਰਦੇ ਖਾਂਦੇ ਫਿਰ ਜੱਟੀ ਨੂੰ ਨੰਗੀ ਕਰ ਲਿਆ, ਫਿਰ ਖੁਦ ਵੀ ਨੰਗਾ ਹੋ ਗਿਆ, ਕੱਢ ਕੇ ਸੰਦ ਆਪਣਾ। ਹੁਣ ਜੱਟ ਤੇ ਜੱਟੀ ਦੋਨੇ ਹੀ ਨੰਗੇ ਖੂਹ ਤੇ। ਤਾਂ ਪਹਿਲਾਂ ਤਾਂ ਅੰਦਰ ਹੀ ਗੋਦੀ 'ਚ ਬਿਠਾਇਆ ਤੇ ਸੰਦ ਇੱਕੋ ਝਟਕੇ ਦੀ ਚਾੜ੍ਹਤਾ, ਜੱਟੀ ਦੀ ਧੁੰਨੀ ਤੱਕ ਲਾਤਾ, ਤੇ ਚੱਲ ਅੰਦਰ ਹੀ ਠੋਕਣ ਲੱਗ ਪਿਆ। ਹੌਲੀ ਹੌਲੀ ਤੇਜ਼ ਹੋ ਗਿਆ ਕੰਮ, ਹੁੰਦੇ ਹੁੰਦੇ ਫਿਰ ਐਨ ਪਟਾਕੇ ਪੈਣ ਲੱਗ ਪਿਆ ਉੱਥੇ। ਤੇ ਫਿਰ ਜੱਟੀ ਦੇ ਵੀ ਮੂੰਹੋਂ ਜੋ ਨਿਕਲਦੀਆਂ ਹੁੰਦੀਆਂ ਉਹ ਨਿਕਲੀਆਂ, ਤੇ ਮਾਰ ਮਾਰ ਉਹਨੇ ਅੱਗੇ ਲਾਛਾਂ ਪਾ ਦਿੰਦਾ ਹੁੰਦਾ ਮੇਰੇ ਚਦਰਾਂ ਤੇ, ਤੇ ਉਦਣ ਵੀ ਪਾਤੀਆਂ। ਤੇ ਕਰਦੇ ਕਰਦੇ ਪਤਾ ਨਹੀਂ ਜੱਟ ਨੂੰ ਕੀ ਹੋਇਆ, ਫੜਿਆ ਮੈਨੂੰ ਗੋਦੀ ਚੱਕਿਆ, ਲੈ ਗਿਆ ਬਾਹਰ। ਬਾਹਰ ਹੁਣ ਸੂਰਜਮੁਖੀ ਤਾਂ ਵੱਡਾ ਸੀ, ਮੋਟਰ ਚੱਲਦੀ ਸੀ, ਮੋਟਰ 'ਚ ਸਿੱਟਿਆ, ਨਾਲੇ ਆਪ ਵੜ ਗਿਆ ਮੋਟਰ 'ਚ, ਪੂਰੀ ਗਿੱਲੀ ਕਰਤਾ ਜੱਟੀ ਨੂੰ। ਤੇ ਉੱਤੋਂ ਜੱਟੀ ਦਾ ਸਰੀਰ ਪੂਰਾ ਖੜ੍ਹਾ ਸੀਗਾ, ਤੇ ਉੱਤੋਂ ਗੋਰੀ ਚਿੱਟੀ ਜੱਟੀ ਤੇ ਮੋਟਰ ਤੇ ਨੰਗੀ, ਤੇ ਫੜਿਆ ਫਿਰ ਵੜ ਗਿਆ ਜੱਟ ਵਿੱਚ। ਫਿਰ ਚੜ੍ਹੇ ਤੇ ਜਿਹੜੇ ਜਿਹੜੇ ਉਹਨੇ ਬਣਾਏ ਨਾ, ਪੁੱਛੋ ਨਾ ਤੁਸੀਂ। ਕਦੀ ਚੜ੍ਹੀ ਦੇ ਉੱਪਰ ਲੱਤ ਰਖਾਵੇ, ਕਦੀ ਥੱਲੇ, ਕਦੀ ਖੜ੍ਹੀ ਕਰਕੇ ਚੜ੍ਹੀ ਦੇ ਵਿੱਚ ਠਾਹ ਠਾਹ ਪਟਾਕੇ ਪਾਵੇ ਤੇ ਜੱਟੀ ਦੇ ਥਣ ਹਿੱਲਣ, ਤੇ ਉੱਤੋਂ ਕਰ ਕਰ ਘੋੜੀ ਘਸੇ ਮਾਰੇ, ਕਦੀ ਘੋੜੀ ਬਣਾਵੇ ਤੇ ਕਦੀ ਕੁਛ ਕਰੇ। ਫਿਰ ਲੈ ਗਿਆ ਆੜ 'ਚ ਜਾ ਕੇ, ਉੱਥੇ ਜਾ ਕੇ ਗਾਰੇ ਨਾਲ ਲਬੇੜਿਆ ਗੋਰੀ ਚਿੱਟੀ ਜੱਟੀ ਨੂੰ, ਤੇ ਨਾਲੇ ਸੰਦ ਫੇਰਿਆ। ਫਿਰ ਆ ਕੇ ਫਿਰ ਚੜ੍ਹੀ 'ਚ ਸਿੱਟਿਆ, ਤਾਂ ਫਿਰ ਬਹਿ ਗਿਆ ਚੜ੍ਹੇ ਦੇ ਸਾਈਡ ਤੇ ਤੇ ਕਹਿੰਦਾ ਹੋ ਜਾ ਸ਼ੁਰੂ। ਫਿਰ ਮੈਨੂੰ ਪਤਾ ਸੀ ਹੁਣ ਜੱਟ ਮੈਨੂੰ ਚੂਪੇ ਮਾਰਨ ਨੂੰ ਕਹਿ ਰਿਹਾ। ਫਿਰ ਮੈਂ ਜੱਟੀ ਵੀ ਬੈਠੀ ਪਾਣੀ ਦੇ ਵਿੱਚ, ਫੜਿਆ ਸੰਦ ਜੱਟ ਦਾ, ਤੇ ਅੰਨ੍ਹੇਵਾਹ ਲੱਗ ਗਈ ਚੱਟਣ। ਐਨ ਚੱਟ ਚੁੱਟ ਕੇ ਫਿਰ ਜੱਟ ਨੇ ਆਪਣਾ ਗਰਮ ਲਾਵਾ ਜੱਟੀ ਦੇ ਉੱਪਰ ਸੱਟਤਾ। ਫਿਰ ਨਵ੍ਹਾਇਆ ਜੱਟੀ ਨੂੰ, ਜੱਟੀ ਨੂੰ ਕੱਪੜੇ ਕੁੱਪੜੇ ਪਵਾਏ। ਤੇ ਮੈਂ ਕਿਹਾ, ਜੱਟਾ, ਕੱਲ੍ਹ ਤੋਂ ਮੈਂ ਨਹੀਂ ਤੈਨੂੰ ਖਾਣਾ ਫੜਾਉਣ ਆਉਂਦੀ। ਕਹਿੰਦਾ, ਕੱਲ੍ਹ ਤੋਂ ਤਾਂ ਹੁਣ ਤੂੰ ਹੀ ਆਊਂਗੀ, ਏਦਾਂ ਹੀ ਤੇਰਾ ਕਹਿੰਦਾ ਪਜਾਤਰਾ ਲੱਥੂ ਜਦੋਂ ਤੱਕ ਕਹਿੰਦਾ ਸੂਰਜਮੁਖੀ ਨਹੀਂ ਕੱਟ ਹੁੰਦਾ। ਮੈਂ ਕਿਹਾ, ਲੈ ਵੀ ਹੁਣ ਤਾਂ ਜੱਟ ਇੱਥੇ ਸੂਰਜਮੁਖੀ ਦੇ ਵਿੱਚ ਵੀ ਠੋਕੂ ਮੈਨੂੰ।